ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸਾਨੂੰ 2-4 ਮਿੰਟ ਦੀ ਵੀਡੀਓ ਬਣਾ ਕੇ ਜਾਂ 5-7 ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਲੋ ਜੀ, ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋਗੇ, ਸਭ ਤੋਂ ਪਹਿਲਾਂ ਕਰਤਾਰ ਕੰਬਾਈਨ ਵਿਕਾਊ ਆ, ਫਿਰ ਇੱਕ ਟਰਾਲੀ ਵਿਕਾਊ ਆ, ਲੇਜ਼ਰ ਲੈਵਲਰ ਵਿਕਾਊ ਆ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤਾਂ ਜੋ ਇਹਨਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਰਤਾਰ ਕੰਬਾਈਨ ਦੀ। ਕਰਤਾਰ ਕੰਬਾਈਨ ਦੇਖ ਸਕਦੇ ਹੋ, 18 ਮਾਡਲ ਮਸ਼ੀਨ ਆ, ਬਿਲਕੁਲ ਸਾਫ਼, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਮਸ਼ੀਨ ਖੜੀ ਹੈਗੀ। ਪੇਟੀ ਬੰਦ ਇੰਜਨ ਆ ਮਸ਼ੀਨ ਦਾ, ਸ਼ੀਲਡਾਂ ਵਗੈਰਾ ਸਾਰੀਆਂ ਸਾਫ਼ ਆ। ਰੰਗ ਪੇਂਟ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਫੀਡਰ ਦੀ ਕੰਡੀਸ਼ਨ ਦੇਖ ਸਕਦੇ ਹੋ, ਆਊਟਰ ਪਾਈਪ ਵਗੈਰਾ ਦੇਖ ਸਕਦੇ ਹੋ, ਸਾਰਾ ਵਧੀਆ ਸਾਫ਼ ਕੰਡੀਸ਼ਨ 'ਚ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੁਸੀਂ ਜਿੱਥੇ ਵੀਡੀਓ ਨੂੰ ਦੇਖ ਰਹੇ ਹੋ। ਪੇਟੀ ਬੰਦ ਇੰਜਨ ਆ ਮਸ਼ੀਨ ਦਾ, ਠੀਕ ਹੈ ਜੀ। 16,50,000 ਰੁਪਏ ਦੀ ਡਿਮਾਂਡ ਹੈਗੀ। ਬਾਕੀ ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਕੋਈ ਜਾਣਕਾਰੀ ਲੈਣੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਐਲੀਵੇਟਰ ਦੇਖ ਸਕਦੇ ਹੋ, ਕਰੈਂਕਾਂ ਦੇਖ ਸਕਦੇ ਹੋ, ਝਾਰਨੇ ਵਗੈਰਾ ਦੇਖ ਸਕਦੇ ਹੋ। ਸਾਰੀ ਮਸ਼ੀਨ ਬਿਲਕੁਲ ਨਵੀਂ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜੀ ਹੈ। ਪੂਛ ਦੀ ਕੰਡੀਸ਼ਨ ਦੇਖ ਸਕਦੇ ਹੋ, ਪਿਛਲੇ ਹਿੱਸੇ ਦੀ ਕੰਡੀਸ਼ਨ ਦੇਖ ਸਕਦੇ ਹੋ, ਬੋਡੀ ਵਗੈਰਾ ਸਾਰੀ ਵਧੀਆ ਸਾਫ਼ ਪਈ ਹੈ। ਰੰਗ ਪੇਂਟ ਦੀ ਬਿਲਕੁਲ ਓਕੇ ਆ ਕੰਡੀਸ਼ਨ ਸਾਰੀ ਮਸ਼ੀਨ। ਪੌੜੀ ਵੀ ਦੇਖ ਸਕਦੇ ਹੋ ਮਗਰਲੀ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਦੀ ਆਪਾਂ ਗੱਲ ਕਰੀਏ, ਸਾਰੀ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਇੰਜਨ ਦੀ ਕੰਡੀਸ਼ਨ ਦੇਖ ਸਕਦੇ ਹੋ। ਬਾਕੀ ਇਹ ਤੁਸੀਂ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਆ ਜਾਂ ਕੋਈ ਵੀ ਜਾਣਕਾਰੀ ਲੈਣੀ ਆ, ਨੰਬਰ ਤੁਹਾਨੂੰ ਬਾਈ ਹੋਰਾਂ ਦਾ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਸਾਰੀਆਂ ਮਸ਼ੀਨ ਦੀਆਂ ਬੈਲਟਾਂ ਦੀ ਕੰਡੀਸ਼ਨ, ਪੁਲੀਆਂ ਦੀ ਕੰਡੀਸ਼ਨ, ਚੈਨਾਂ ਦੀ, ਗਰਾਰੀਆਂ ਦੀ ਕੰਡੀਸ਼ਨ ਸਾਰੀ ਬਿਲਕੁਲ ਓਕੇ ਆ। ਬਾਕੀ ਦੇਖ ਸਕਦੇ ਹੋ ਤੁਸੀਂ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ ਗਈ, ਓਕੇ ਕੰਡੀਸ਼ਨ 'ਚ ਟਾਇਰ ਨੇ ਮਸ਼ੀਨ ਦੇ। ਬਾਕੀ ਵੀਡੀਓ ਨੂੰ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਤੁਹਾਨੂੰ ਸਾਰੇ ਸਾਧਨਾਂ ਬਾਰੇ ਪ੍ਰੋਪਰ ਜਾਣਕਾਰੀ ਮਿਲ ਸਕੇ। ਮਗਰਲੇ ਟਾਇਰ ਦੇਖ ਸਕਦੇ ਹੋ, ਮਗਰਲਾ ਹਿੱਸਾ ਦੇਖ ਸਕਦੇ ਹੋ, ਕਟਰ ਦੀ ਕੰਡੀਸ਼ਨ ਦੇਖ ਸਕਦੇ ਹੋਗੇ, ਕਟਰ ਵਧੀਆ ਸਾਫ਼ ਪਿਆ ਗਾ, ਰੀਲ ਦੇ ਪੱਲੇ ਵਧੀਆ ਸਾਫ਼ ਪਏ ਨੇ। ਚੈਨਾਂ ਦੀ, ਗਰਾਰੀਆਂ ਦੀ ਕੰਡੀਸ਼ਨ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਸਾਫ਼ ਕੰਡੀਸ਼ਨ 'ਚ ਆ। 6 ਪਾਈਪਾਂ ਵਾਲੀ ਰੀਲ ਮਿਲ ਜੂਗੀ। ਟਰੇ ਦੀ ਕੰਡੀਸ਼ਨ ਬਿਲਕੁਲ ਓਕੇ ਆ। ਟੈਨਾਂ ਵਗੈਰਾ ਦੇਖ ਸਕਦੇ ਹੋ, ਰੀਲ ਦੀਆਂ ਪਾਈਪਾਂ ਵਗੈਰਾ ਸਾਰੀਆਂ ਵਧੀਆ ਸਾਫ਼ ਪਈਆਂ ਨੇਗੀਆਂ। ਦੇਖ ਸਕਦੇ ਹੋ, ਟੈਨਾਂ ਦੇ ਪਾਈਪਾਂ ਵਗੈਰਾ ਸਾਰੀਆਂ ਵਧੀਆ, ਵਿਚਾਲੇ ਵਾਲੀ ਪਾਈਪ ਵਧੀਆ ਸਾਫ਼ ਪਈ ਆ। ਸਾਰੀ ਮਸ਼ੀਨ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਖੜੀ ਹੈਗੀ।
ਬਾਕੀ ਤੁਸੀਂ ਦੇਖ ਸਕਦੇ ਹੋ ਅੱਗੇ ਲੇਜ਼ਰ ਲੈਵਲਰ ਆ ਗਿਆ ਜੀ। ਲੇਜ਼ਰ ਲੈਵਲਰ ਵਿਕਾਊ ਆ, 16 ਮਾਡਲ ਹੈਗਾ। ਠੀਕ ਹੈ ਜੀ, 1.5 ਲੱਖ ਰੁਪਏ ਦੀ ਬਾਈ ਹੋਰਾਂ ਦੀ ਡਿਮਾਂਡ ਹੈ। ਸਰਦੂਲਗੜ੍ਹ ਮਾਨਸਾ ਏਰੀਆ ਬਾਈ ਦਾ ਜਿੱਥੇ ਖੜਾ ਹੈਗਾ। ਇਹ ਤਿੰਨੇ ਸਾਧਨ ਇੱਕ ਬਾਈ ਕੋਲੇ ਖੜੇ ਨੇ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂ, ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਬਾਕੀ ਵੀਡੀਓ ਨੂੰ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਕੰਪਿਊਟਰ ਵਾਲਾ ਕਰਾਹਾ ਬਿਲਕੁਲ ਸਾਫ਼, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਖੜਾ ਹੈਗਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਰੰਗ ਪੇਂਟ ਦੀ। ਬਾਕੀ ਲੇਜ਼ਰ ਸਿਸਟਮ ਦੇਖ ਸਕਦੇ ਹੋ, ਬਲੇਡ ਵਗੈਰਾ ਵਧੀਆ ਸਾਫ਼ ਹੈਗਾ, ਗੀਅਰ ਵਗੈਰਾ ਵਧੀਆ ਸਾਫ਼ ਪਏ ਆ, ਹਿੱਸੇ ਦੀ ਕੰਡੀਸ਼ਨ ਓਕੇ ਆ, ਟਾਇਰਾਂ ਦੀ ਕੰਡੀਸ਼ਨ ਓਕੇ ਆ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ। ਲੇਜ਼ਰ ਸਿਸਟਮ ਵੀ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, 1.5 ਲੱਖ ਰੁਪਏ ਦੀ ਡਿਮਾਂਡ ਆ। ਸਰਦੂਲਗੜ੍ਹ ਏਰੀਆ ਹੈਗਾ ਜਿੱਥੇ ਲੇਜ਼ਰ ਲੈਵਲਰ ਖੜਾ ਹੈਗਾ। ਮਸ਼ੀਨ, ਲੇਜ਼ਰ ਲੈਵਲਰ ਤੇ ਟਰਾਲੀ ਸਾਰੇ ਇੱਕ ਬਾਈ ਕੋਲੇ ਖੜੇ ਨੇਗੇ। ਠੀਕ ਹੈ ਜੀ, ਨੰਬਰ ਡਿਸਕ੍ਰਿਪਸ਼ਨ ਦੇ ਵਿੱਚੋਂ ਤੁਹਾਨੂੰ ਮਿਲ ਜੂਗਾ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋਗੇ। ਸਾਰਾ ਲੇਜ਼ਰ ਲੈਵਲ ਵੀ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਹੈ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਅੱਗੇ ਦੇਖ ਸਕਦੇ ਹੋ 13 7 ਦੀ ਟਰਾਲੀ ਆ ਗਈ ਜੀ। ਟਰਾਲੀ ਵਿਕਾਊ ਆ, 35 ਕੁਇੰਟਲ 65 ਕਿਲੋ ਵਜਨ ਹੈਗਾ। ਬਾਕੀ ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, 80 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਸਾਰਾ ਮਾਲ ਟਰਾਲੀ ਤੇ ਲੇਜ਼ਰ ਦਾ ਲੱਗਿਆ ਹੋਇਆ ਹੈਗਾ ਜੀ। ਸ਼ਿਪ ਦੀ ਚਾਦਰ ਵਰਤੀ ਗਈ ਆ, 5 ਇੰਚੀ ਦਾ ਹਿੱਸਾ ਹੈਗਾ। ਬਾਕੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਨਵੀਂ ਨਕੋਰ ਕੰਡੀਸ਼ਨ ਹੈਗੀ। ਜੇ ਕਿਸੇ ਵੀਰ ਨੇ ਇਹਨਾਂ ਤਿੰਨਾਂ ਸਾਧਨਾਂ ਨੂੰ ਲੈ ਕੇ ਕੋਈ ਵੀ ਗੱਲਬਾਤ ਕਰਨੀ ਹੈਗੀ, ਕੋਈ ਵੀ ਜਾਣਕਾਰੀ ਲੈਣੀ ਹੈ ਕਿਸੇ ਵੀ ਤਰ੍ਹਾਂ ਦੀ, ਨੰਬਰ ਡਿਸਕ੍ਰਿਪਸ਼ਨ 'ਚੋਂ ਮਿਲ ਜੂ। ਬਾਕੀ ਤੁਸੀਂ ਟਰਾਲੀ ਦੀ ਕੰਡੀਸ਼ਨ ਦੇਖ ਸਕਦੇ ਹੋਗੇ, ਸਾਰੀ ਬਿਲਕੁਲ ਨਵੀਂ, ਬਿਲਕੁਲ ਸਾਫ਼ ਕੰਡੀਸ਼ਨ 'ਚ ਆ। ਇਹ ਤਿੰਨੇ ਸਾਧਨ ਇੱਕ ਬਾਈ ਕੋਲੇ ਖੜੇ ਨੇਗੇ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂਗਾ, ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।